ਚੱਲ ਵੇ ਬਸ ਕਰ ਹੁਣ।
ਚੱਲ ਠੀਕ ਆ, ਮੈਂ ਵੀ ਜਾਣਾ ਹੁਣ। ਹੈ ਖਿਆਲ ਰੱਖੀ ਆਪਦਾ।
ਠੀਕ ਹੈ ਠੀਕ ਹੈ, ਮੈਂ ਤਾਂ ਬਥੇਰਾ ਖਿਆਲ ਰੱਖ ਲੂੰ। ਜਾ ਨਾਲੇ ਦੇਖ ਲਈ ਬਾਹਰ ਕੋਈ ਦੇਖਦਾ ਤਾਂ ਨਹੀਂ ਹੈਗਾ।
ਚੱਲ, ਉਹ ਮੈਂ ਨਹੀਂ ਡਰਦਾ ਕਿਸੇ ਤੋਂ,
ਅੱਛਾ, ਨਾਲੇ ਨਾ ਅੱਗਾ ਪਿੱਛਾ ਦੇਖ ਕੇ ਆਇਆ ਕਰੋ, ਧਿਆਨ ਰੱਖਿਓ ਆਪਦਾ।
ਉਹ ਫਿਕਰ ਨਾ ਕਰ, ਮੈਂ ਵੀ ਨਾ ਬੰਦਾ ਪਹਿਰੇ ਤੇ ਖੜਾ ਕੇ ਆਇਆ।
ਚਲੋ ਠੀਕ ਹੈ, ਬਾਏ।
ਬਾਏ।
ਮਰ ਜਾ। ਬੇ ਗੱਲ ਸੁਣ ਲੈ ਮੇਰੀ, ਹੁਣ ਤਾਂ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਲੁਕ ਛਿਪ ਕੇ ਮਿਲਦਿਆਂ ਨੂੰ।
ਉਹ ਚੱਲ ਫਿਰ ਕੀ ਹੋ ਗਿਆ, ਤੂੰ ਕਿਉਂ ਡਰਦੀ ਐ? ਹੈਂ,
ਲੈ ਡਰਾਂ ਕਿਉਂ ਨਾ, ਉਹ ਮੇਰਾ ਪਿੰਡ ਹੁੰਦਾ ਸੀ, ਇਹ ਮੇਰੇ ਸਹੁਰੇ ਨੇਗੇ, ਹੁਣ ਇੱਥੇ ਸਾਰਾ ਕੁਝ ਦੇਖਣਾ ਪੈਂਦਾਗਾ।
ਜੰਟੇ ਦੇ ਹੁੰਦੇ ਤੂੰ ਫਿਕਰ ਨਾ ਕਰ, ਤੇਰੀ ਕੋਈ ਹਵਾ ਕਦੀ ਨਹੀਂ ਝਾਕ ਸਕਦਾ, ਸਮਝ ਗਈ?
ਆ ਫੋਕੀਆਂ ਨਾ ਫੜਾਂ ਜੀਆਂ ਨਾ ਮਾਰਿਆ ਕਰ, ਪਤਾ ਮੇਰੇ ਘਰ ਵਾਲਾ ਕਿੰਨਾ ਅੜਬਾਗਾ, ਜੇ ਉਹਨੂੰ ਪਤਾ ਲੱਗ ਗਿਆ ਨਾ ਤੇਰੇ ਡੱਕਰੇ ਡੱਕਰੇ ਕਰ ਦੂ।
ਉਹ ਤੈਨੂੰ ਜੰਟੇ ਦਾ ਨਹੀਂ ਪਤਾ, ਮੈਂ ਤਾਂ ਬੰਦਾ ਮਾਰ ਕੇ ਪਾਣੀ ਨਹੀਂ ਪੀਂਦਾ, ਤੂੰ ਕਿੱਡੀ ਕਹੋ ਕਹਿੰਦੀ ਐ ਕੀ ਚੀਜ਼ ਆ ਉਹ ਮੇਰੇ ਮੂਹਰੇ, ਤੈਨੂੰ ਪਤਾ?
ਅੱਛਾ, ਬੰਦਾ ਮਾਰ ਕੇ ਪਾਣੀ ਨਹੀਂ ਪੀਂਦਾ ਹੈ।
ਮੈਂ ਤਾਂ ਪਤਾ ਵੀ ਨਹੀਂ ਲੱਗਣ ਦਿੰਦਾ, ਭਾਫ ਵੀ ਨੀ ਨਿਕਲਣ ਦਿੰਦਾ।
ਅੱਛਾ।
ਤੈਨੂੰ 7 ਸਾਲ ਹੋ ਗਏ ਮੇਰੇ ਨਾਲ ਰਹਿੰਦੀ ਨੂੰ, ਤੈਨੂੰ ਅਜੇ ਵੀ ਨਹੀਂ ਪਤਾ ਲੱਗਿਆ ਮੇਰੇ ਬਾਰੇ? ਹੈਂ,
ਵੇ ਪਤਾ ਮੈਨੂੰ ਪਤਾ ਤੂੰ ਕਿੰਨੇ ਕੁ ਪਾਣੀਆਂ ਚ ਆ। ਹਾਂ, ਕਦੇ ਕਦੇ ਤਾਂ ਉਹੀ ਭਿੱਜੀ ਬਿੱਲੀ ਬਣ ਜਾਨਾ, ਕਦੇ ਕਦੇ ਐਂ ਕਹੂ ਵੀ ਮੈਂ ਤਾਂ ਸ਼ੇਰ ਆ ਸ਼ੇਰ।
ਨਾ ਹੁਣ ਐਂ ਗੱਲਾਂ ਬਣਾਈ ਜਾਵੇਂਗੀ, ਕੋਈ ਚਾਹ ਪਾਣੀ ਦਾ ਨਾਮ ਲੈਣਾ।
ਲੈ ਜਿਹੜਾ ਤੇ ਚਾਹ ਪਾਣੀ ਤੇ ਟਾਈਮ ਵੇਸਟ ਕਰਨਾ ਨਾ, ਉਹੀ ਮੇਰੇ ਨਾਲ ਗੱਲਾਂ ਬਾਤਾਂ ਕਰ ਲਾ।
ਹੂੰ ਕਮਲੀਏ, ਹੁਣ ਸਿੱਧਾ ਥੋੜ੍ਹਾ ਕਿਹਾ ਜਾਂਦਾ ਹੈ, ਤੈਨੂੰ ਨਹੀਂ ਪਤਾ।
ਅੱਛਾ ਨਾ ਮੈਨੂੰ ਐਂ ਦੱਸ, ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦਾ
ਹੱਦੋਂ ਵੱਧ, ਜਿੰਨਾ ਵੀ ਕਹਿ ਦੇ।
ਹੈ? ਅੱਛਾ ਚੱਲ ਫਿਰ ਹਨਾ, ਆਪਾਂ ਉਹ ਗੇਟ ਲੱਗਿਆ ਹੋਇਆ ਨਹੀਂ ਹੈਗਾ, ਗੇਟ ਲਾਇਆ ਕਰੋ ਆਉਣ ਲੱਗੇ। ਤੁਹਾਨੂੰ ਪਤਾ ਹੀ ਹੈਗਾ ਵੀ ਕੰਧਾਂ ਦੇ ਵੀ ਕੰਨ ਹੁੰਦੇ ਨੇ, ਅਗਲੇ ਨਾ ਐਂ ਬਿੜਕਾਂ ਲੈਂਦੇ ਰਹਿੰਦੇ ਆ ਵੀ ਇਹਨਾਂ ਦੇ ਕੌਣ ਆਇਆ ਕੌਣ ਨਾ।
ਤੈਂ ਕੋਈ ਦੇਖ ਕੇ ਹੀ ਬੁਲਾਇਆ ਹੋਣਾ ਮੈਨੂੰ ਕਿ ਤੂੰ ਊਈਂ ਬੁਲਾ ਲਿਆ ਮੈਨੂੰ? ਜੇ ਕੋਈ ਹੈਗਾ ਹੁੰਦਾ ਹੋਊਗਾ ਘਰੇ ਤਾਂ ਵੀ ਬੁਲਾਵੇਂਗੀ ਤੂੰ ਮੈਨੂੰ? ਜੇ ਕੋਈ ਹੈ ਨਹੀਂ ਘਰੇ ਤਾਂ ਹੀ ਬੁਲਾਇਆ।
ਤੇ ਮੈਂ ਤਾਂ ਦੇਖ ਲੈਂਦੀ ਹੁੰਨੀ ਆ, ਫਿਰ ਵੀ ਲੋਕਾਂ ਦਾ ਕੀ ਪਤਾ ਹੁੰਦਾ, ਤੈਨੂੰ ਪਤਾ ਤਾਂ ਹੈਗਾ ਗਾ। ਹਾਂ ਵੀ
ਲੋਕਾਂ ਦਾ ਕੀ ਹੈ, ਲੋਕਾਂ ਨੂੰ ਕਹਿ ਦਿਆ ਕਰ ਵੀ ਸਾਡੀ ਰਿਸ਼ਤੇਦਾਰੀ ਚੋਂ ਹੈ, ਐਂ ਕਿ ਮੇਰੇ ਮੱਥੇ 'ਤੇ ਲਿਖਿਆ ਹੋਇਆ ਵੀ ਤੇਰਾ ਆਸ਼ਕ
ਆਹੋ, ਮੇਰੇ ਆਸ਼ਕ ਦੀ ਤਾਂ ਮੋਹਰ ਲੱਗੀ ਹੋਈ ਆ ਮੱਥੇ ਤੇ।
ਹੈਂ।
ਆਈ ਨਹੀਂ ਚਾਚਾ ਹਾਲੇ ਤੱਕ, ਪਤਾ ਨਹੀਂ ਮੈਂ ਕਿਹੜੀ ਸਲਾਜੀਤ ਖਾਂਦਾ, ਮੈਨੂੰ ਵੀ ਕਦੇ ਖਵਾ ਦੇ।
ਓਏ ਆ ਜਾ, ਕੀ ਕੁੜੀ ਚੋਦ ਬੁੜ ਬੁੜ ਕਰੀ ਜਾਂਦਾ, ਕੋਈ ਆਇਆ ਤਾਂ ਨਹੀਂ ਹੈਗਾ?
ਆਇਆ ਤਾਂ ਕੋਈ ਨਹੀਂ।
ਹੈਂ ਹੈਂ
ਕਿਉਂ ਪੱਟਿਆ ਚ ਗਾਠਾਂ?
ਓਏ ਕੁੜੀ ਚੋਦਿਆ ਬੋਲਿਆ, ਹੌਲੀ ਬੋਲ, ਕੋਈ ਸੁਣ ਨਾ ਲਵੇ। ਆ ਚੱਲੀਏ, ਭੱਜਿਆ।
ਓਏ ਕੋਈ ਨਹੀਂ ਹੈਗਾ।
ਲੈ ਦੇਖ ਕੇ ਮੈਂ ਪਿਆ ਗਾ। ਕੀ ਕਹਿੰਦੇ?
ਉਹ ਯਾਰ ਕੀ ਹੈ, ਨੀਂਦ ਖਰਾਬ ਕਰਤੀ।
ਓਹੋ, ਰਾਤਾਂ ਬਥੇਰੀਆਂ ਵੱਡੀਆਂ ਵੱਡੀਆਂ ਨੇ ਸੌਣ ਲਈ, ਤੁਸੀਂ ਤਾਂ ਨਾ ਉਹੀ ਕਰਨ ਲੱਗ ਜਾਂਦੇ ਹੋ। ਤੇ ਮੈਂ ਨਾ ਐਂ ਕਹਿੰਦੀ ਸੀ ਤੁਹਾਨੂੰ।
ਉਹ ਮੇਰੇ ਹੱਥ ਉੱਥੇ ਜੇ ਨਾ ਲਾਇਆ ਕਰ, ਓਏ ਮਾਰਤੀ ਮੇਰੇ ਮੱਥੇ ਤੇ ਸਾਲਿਆਂ ਨੇ।
ਲੈ ਫੇਰ ਅਗਲਾ ਕਹਿ ਦਿੰਦਾ ਨਾ ਜਨਾਨੀਆਂ ਮਾੜੀਆਂ ਨੇਗੀਆਂ। ਹੁਣ ਤੂੰ ਮੇਰੀ ਕਦੇ ਹਾਂ ਚ ਹਾਂ ਮਿਲਾਈ ਆ?
ਓ ਯਾਰ ਮਾੜੀ ਬਣ ਜਾ, ਤੂੰ ਮੇਰੇ ਮੱਥੇ ਕਿਉਂ ਲੱਗਦੀ ਹੁੰਨੀ ਐ? ਮੈਂ ਵਧੀਆ ਪਿਆ ਸੀ, ਘੰਟਾ ਲੱਗ ਰਿਹਾ ਸੀ ਆਰਾਮ ਕਰਨ, ਕਰਤੀ ਨੀਂਦ ਖਰਾਬ।
ਬੇ ਕਦੇ ਪਿਆਰ ਨਾਲ ਵੀ ਬੋਲ ਪਿਆ ਕਰ ਮੈਨੂੰ।
ਉਹ ਮੈਨੂੰ ਤੇਰੀ ਸ਼ਕਲ ਤੋਂ ਨਫ਼ਰਤ ਹੈ, ਮੈਨੂੰ ਤੇਰੀ ਸ਼ਕਲ ਤੋਂ ਹੀ ਨਫ਼ਰਤ ਹੈ। ਬਣੀ ਆ ਉਹਦੀ।
ਮੇਰੀ ਗੱਲ ਸੁਣ।
ਹਾਂ।
ਤੇ ਨਾਲੇ ਮੈਂ ਤੈਨੂੰ ਚਾਹ ਬਣਾ ਦਿੰਦੀ ਆ, ਤੇ ਅੰਦਰ ਚਲੀਏ ਆਪਾਂ, ਅੰਦਰ ਆਰਾਮ ਕਰ ਲੈਂਦੇ ਆ।
ਉਹ ਮੇਰੇ ਤੋਂ ਨਹੀਂ ਰਾਮ ਰੂਮ ਹੁੰਦਾ, ਤੂੰ ਵਗ ਜਾ, ਮੈਂ ਤਾਂ ਉਰੀ ਪਿਆ।
ਦੇਖਿਓ ਕਿਉਂ ਐ ਬੋਲਦੇ ਹੁੰਦੇ ਹੋ ਤੁਸੀਂ, ਮੈਨੂੰ ਨਹੀਂ ਪਤਾ ਹੈਗਾ।
ਪਰਾਂ ਮਰ, ਬਣੀ ਐ ਮੇਰੇ ਲਵੇ ਲੱਗਣ ਦੀ, ਮੇਰੇ ਲਵੇ ਲੱਗਣ ਦੀ ਲੋੜ ਨਹੀਂ ਹੈਗੀ। ਸਾਲੇ ਨੇ ਮਾਰੀ ਮੇਰੇ ਮੱਥੇ, ਮੈਂ ਤਾਂ ਗੱਡੇ ਵਰਗਾ ਵਿਆਹ ਹੁੰਦਾ ਸੀ, ਮੇਰੇ ਸਾਲੇ ਨੇ ਕਿੱਥੇ ਮਾਰੀ ਐ ਮੇਰੇ ਮੱਥੇ।
ਮੈਂ ਨਾ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਹੈਗੀ ਵੀ ਫਿਰ ਜੇ ਤੁਸੀਂ ਮੇਰੀ ਇੰਨੀ ਗੱਲ ਮੰਨਣੀ ਨਹੀਂ ਸੀ, ਫਿਰ ਵਿਆਹ ਕਿਉਂ ਕਰਾਇਆ? ਨਾ ਕਰਾਉਂਦੇ, ਜੇ ਮੈਂ ਤੁਹਾਨੂੰ ਨਹੀਂ ਸੀ ਪਸੰਦ ਤਾਂ ਵੀ ਦੱਸ ਦਿੰਦੇ।
ਮੇਰੇ ਬਾਪ ਦਾ ਬਹਿ ਗਿਆ ਬੇੜਾ, ਮੇਰੇ ਬਾਪ ਦਾ ਬਹਿ ਗਿਆ ਬੇੜਾ ਜਿਹੜੇ ਨੇ ਕਰਾਇਆ। ਮੈਂ ਤਾਂ ਤੈਨੂੰ ਮੱਥੇ ਲਾ ਕੇ ਨਹੀਂ ਰਾਜੀ, ਤੈਨੂੰ ਘਰਾਂ ਤੋਂ ਕੱਢਦਾ ਹਾਂ।
ਫਿਰ ਮੇਰੀ ਜ਼ਿੰਦਗੀ ਜ਼ਰੂਰੀ ਖਰਾਬ ਕਰਨੀ ਸੀ।
ਉਹ ਜਾ ਵਗ ਜਾ ਯਾਰ, ਨੀਂਦ ਖਰਾਬ ਕਰਤੀ, ਬਾਹਰ ਨਾ ਖੜਕਾ ਦੀ ਮੇਰਾ।
ਮੈਨੂੰ ਤਾਂ ਨਾ ਕੰਜਰ ਨੂੰ ਨੀਂਦ ਦੀ ਪਈ ਪਈ ਐ, ਇੱਥੇ ਮੇਰਾ ਬੁਰਾ ਹਾਲ। ਕੀ ਕਰਾਂ, ਇਹ ਤਾਂ ਨਾ ਕਦੇ ਮੈਨੂੰ ਪਿਆਰ ਨਾਲ ਬੋਲਿਆ ਹੀ ਨਹੀਂ ਜਿੱਦਣ ਦੀ ਮੈਂ ਆਈ ਆ। ਫੇਰ ਅਗਲੇ ਕਹਿ ਦਿੰਦੇ ਆ ਜਨਾਨੀਆਂ ਮਾੜੀਆਂ ਨੇ, ਬਾਹਰ ਜਾਂਦੀਆਂ ਨੇ। ਅਗਲਿਆਂ ਨੂੰ ਇਹ ਨਹੀਂ ਨਾ ਪਤਾ ਵੀ ਇਹ ਬੰਦਿਆਂ 'ਚ ਵੀ ਕਣ ਕੰਡਾ ਨਹੀਂ ਹੈਗਾ।
ਨੀ ਕਿਰਨਾ, ਕੀ ਹਾਲ ਨੇ?
ਸ਼ੈਰੀ ਭੈਣੇ ਵਧੀਆ, ਤੈਨੂੰ ਪਤਾ ਹੀ ਆ ਮੇਰਾ ਤਾਂ ਹਾਲ।
ਨੀ ਹੁਣ ਕੀ ਹੋ ਗਿਆ, ਉਦਾਸ ਜੀ ਹੋਈ ਬੈਠੀ ਆ?
ਕੀ ਦੱਸਾਂ ਤੈਨੂੰ ਸ਼ੈਰੀ, ਜੇ ਮੈਂ ਦੱਸਦੀ ਆ ਤਾਂ ਵੀ ਮਰਦੀ ਆ, ਨਹੀਂ ਦੱਸਦੀ ਤਾਂ ਵੀ ਮਰਦੀ ਆ।
ਨੀ ਮੈਨੂੰ ਪਤਾ ਹੀ ਹੈ ਤੇਰੇ ਹਾਲ ਦਾ, ਕਾਹਤੋਂ ਟੈਨਸ਼ਨ ਲੈਣੀ ਹੁੰਦੀ ਆ? ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਠੀਕ ਹੋ ਜਾਊਗਾ।
ਨਹੀਂ ਜਦੋਂ ਮੈਂ ਲੋਕਾਂ ਦੇ ਬੰਦਿਆਂ ਵੱਲ ਦੇਖਦੀ ਆ ਨਾ, ਮੇਰਾ ਇੰਨਾ ਮਨ ਖੁਸ਼ ਹੋ ਜਾਂਦਾ ਵੀ ਦੇਖੀ ਸਾਰਿਆਂ ਦੀ ਜਨਾਨੀਆਂ ਕਿੰਨੀਆਂ ਖੁਸ਼ ਨੇ। ਜਦੋਂ ਇੱਕ ਮੇਰਾ ਬੰਦਾ ਗਾ, ਜੇ ਮੈਂ ਇਹਨੂੰ ਕਹਿ ਦਿੰਦੀ ਆ ਨਾ ਮਾੜਾ ਜਿਹਾ ਵੀ ਪਿਆਰ ਨਾਲ ਹੀ ਬੋਲ ਪਾ, ਉਹ ਵੀ ਨੀ ਦੋ ਮੂੰਹ ਬੋਲਦਾ।
ਨੀ ਤੇਰੇ ਘਰ ਵਾਲੇ ਦਾ ਕਿਤੇ ਬਾਹਰ ਤਾਂ ਨਹੀਂ ਕੋਈ ਚੱਕਰ ਹੈਗਾ?
ਨੀ ਲੈ, ਇਹ ਤਾਂ ਕਹਿੰਦੇ ਹੁੰਦੇ ਆ ਭੋਰਾ ਉਹ ਨਹੀਂ ਹੈਗਾ, ਮੈਨੂੰ ਇਤਬਾਰ ਇਹਦੇ ਤੇ, ਬਾਹਰ ਕੀ ਇਹ ਗਾਹਾਂ ਰਜਾ ਦੂਗਾ, ਇਹ ਤਾਂ ਮੈਂ ਨਹੀਂ ਸਾਂਭੀ ਜਾਂਦੀ ਇਹ ਤੋਂ।
ਨਹੀਂ ਗੱਲ ਤਾਂ ਭੈਣੇ ਵੈਸੇ ਤੇਰੀ ਠੀਕ ਹੈ, ਪਰ ਤੈਨੂੰ ਇੱਕ ਸਲਾਹ ਮੈਂ ਦੇਵਾਂ?
ਹਾਂ ਦੱਸ।
ਤੂੰ ਨਾ ਇਹਦੇ ਮੂਹਰੇ ਤੜਕੇ ਜੱਜ ਕੇ ਬਹਿ ਜਾਇਆ ਕਰ, ਨਹੀਂ ਕਦੇ ਤਾਂ ਤੇਰੇ ਕਣੀ ਝੱਕ ਹੋਊਗਾ ਹੀ। ਤੂੰ ਵੀ ਕੰਮਾਂ ਕਾਰਾਂ 'ਚ ਸਾਰਾ ਦਿਨ ਤਾਂ ਤਿਆਰ ਹੁੰਦੀ ਟਪਾ ਦਿੰਦੀ ਆ। ਪਹਿਲਾਂ ਤੜਕੇ ਉੱਠਣ ਸਾਰ ਨਾ ਲਿਸ਼ਕ ਪੁਸ਼ਕ ਕੇ ਬਹਿ ਜਾਇਆ ਕਰ, ਫੇਰ ਕੰਮ ਕਰਿਆ ਕਰ। ਜਦੋਂ ਤਿਆਰ ਹੋ ਕੇ ਗਈ ਨਾ ਤੇ ਸਰਾਣੇ ਚਾਹ ਦਾ ਕੱਪ ਲੈ ਕੇ, ਇਹ ਤਾਂ ਆਪੇ ਤੇਰੀਆਂ ਗੱਲਾਂ 'ਚ ਆ ਜਾਊ।
ਨਹੀਂ ਭੈਣੇ, ਮੈਂ ਬਥੇਰਾ ਤਿਆਰ ਹੋ ਕੇ ਵੀ ਰਹਿਨੀ ਆ, ਪਰ ਇਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ ਢਾਏ ਜਾਣੇ ਦੇ। ਇਹਨੇ ਤਾਂ ਮੈਨੂੰ ਹੁਣ ਆ ਪਿਆ ਸੀਗਾ, ਮੈਂ ਉਹਨੂੰ ਕਹਿ ਤਾ ਵੀ ਮਾੜਾ ਜਿਹਾ ਆਪਾਂ ਅੰਦਰ ਬੈਠ ਜਾਂਦੇ ਆ, ਦੋ ਘੜੀ ਗੱਲਾਂ ਬਾਤਾਂ ਕਰ ਲੈਂਦੇ ਆ, ਹੋਰ ਜਨਾਨੀਆਂ ਨੂੰ ਕੀ ਚਾਹੀਦਾ ਹੁੰਦਾ, ਤੈਨੂੰ ਪਤਾ ਤਾਂ ਹੈਗਾ। ਫੇਰ ਵੀ ਪਤਾ ਕੀ ਕਹਿੰਦਾ, ਕਹਿੰਦਾ ਲੈ ਮੇਰੀ ਤਾਂ ਨੀਂਦ ਖਰਾਬ ਕਰਤੀ। ਹੁਣ ਦੱਸ, ਤੂੰ ਹੀ ਦੱਸ ਮੈਂ ਕੀ ਕਰਾਂ।
ਤੂੰ ਨਾ ਗੱਲ ਸੁਣ ਮੇਰੀ, ਜਨਾਨੀਆਂ 'ਚ 365 ਚਲਿੱਤਰ ਹੁੰਦੇ ਨੇ, ਵਰਤ ਕੋਈ ਕੱਢ ਕੇ।
ਕੀ ਕਰਾਂ ਅੜੀਏ, ਮੇਰੀ ਤਾਂ ਨਾ ਬਸ ਮੱਤ ਹੀ ਮਾਰੀ ਗਈ। ਮੈਂ ਤਾਂ ਜਿੱਦਣ ਦੀ ਇਸ ਘਰੇ ਆ ਗਈ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਕਿਤੇ ਸੁਣ ਬਣਾ ਲਵੇ ਜੇ ਵੱਡੇ ਦਾ ਅੰਦਰ ਹੀ ਹੈਗਾ।
ਅੰਦਰ ਹੀ ਪਿਆ ਹੈਗਾ।
ਨਹੀਂ ਉਹਨੂੰ ਕੁਛ ਨਹੀਂ ਪਤਾ ਲੱਗਦਾ, ਉਹ ਤਾਂ ਘੋੜੇ ਵੇਚ ਕੇ ਸੌਂ ਜਾਂਦਾ, ਜੋ ਹੁੰਦਾ ਹੋਈ ਜਾਵੇ।
ਤੂੰ ਗੱਲ ਸੁਣ, ਜਨਾਨੀਆਂ ਦੇ ਹੱਥ 'ਚ ਕੀ ਨਹੀਂ ਹੁੰਦਾ ਹੈਗਾ, ਨਾ ਬੰਦੇ ਤੋਂ ਕੀ ਨਹੀਂ ਕਰਵਾ ਸਕਦੀਆਂ ਹੈਗੀਆਂ। ਤੇਰੇ ਤੋਂ ਇੱਕ ਆਪਦਾ ਬੰਦਾ ਨਹੀਂ ਕਾਬੂ ਹੁੰਦਾ ਹੈਗਾ।
ਨਹੀਂ ਤੈਨੂੰ ਕੀ ਪਤਾ, ਖਬਰਾਂ ਉਹਦੇ ਚ ਕਮੀਆਂ ਨੇ ਤਾਂ ਹੀ ਨਹੀਂ ਮੇਰੇ ਲਵੇ ਲੱਗਦਾ ਹੈਗਾ। ਹਾਂ ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ ਆ।
ਨਾ ਜੇ ਕਮੀਆਂ ਨੇ ਤੂੰ ਘਰ ਵਾਲੀਆਂ ਉਹਦੀ, ਤੂੰ ਬਹਿ ਕੇ ਪੁੱਛ ਲਾ ਉਹਦੇ ਨਾਲ, ਕਰ ਸਕਦੀ ਆ ਗੱਲ। ਤੂੰ ਕਿਹੜਾ ਕੋਈ ਬਾਹਰੋਂ ਆਈ ਹੋਈ ਹੈਗੀ, ਵਿਆਹ ਕਰਾ ਕੇ ਆਈ ਆ।
ਮੈਨੂੰ ਤਾਂ ਦੱਸਦਾ ਨਹੀਂ, ਰੋਣੇ ਤਾਂ ਇਹੀ ਗੱਲਾਂ ਦੇ ਨੇ। ਜੇ ਭੈਣੇ ਮੈਨੂੰ ਦੱਸੇ ਉਹ ਫੇਰ ਹੀ ਕੋਈ ਹੱਲ ਨਿਕਲੂਗਾ।
ਨਹੀਂ ਹੱਲ ਤੂੰ ਆਪੇ ਕੱਢ ਕੇ ਦੇਖੀ, ਜਿਹੜੇ ਜਿਹੜੇ ਤੈਨੂੰ ਗੱਲਾਂ ਮੈਂ ਕਹੀਆਂ ਨੇ ਕਰਕੇ ਦੇਖ 2-4 ਦਿਨ, ਜੇ ਤਾਂ ਤੇਰੀਆਂ ਗੱਲਾਂ 'ਚ ਆ ਗਿਆ ਠੀਕ ਹੈ, ਨਹੀਂ ਬਾਹਰ ਪਤਾ ਕਰ ਲਾ ਕਿਤੇ ਹੋਰ ਬਾਹਰ ਟਕਾਈ ਬੈਠਾ ਹੋਵੇ, ਜੇ ਤਾਂ ਬਾਹਰ ਸਰ ਦੋ ਫਿਰ ਤੇਰੀ ਕੀ ਲੋੜ ਹੈ ਇਹਨੂੰ।
ਚੱਲ ਇਹ ਵੀ ਕਰਕੇ ਦੇਖ ਲੈਨੀ ਆ ਮੈਂ, ਕੀ ਪਤਾ ਹੁੰਦਾ।
ਹਾਂ ਦੇਖੀ ਗੌਰ ਕਰਕੇ।
ਦੇਖ ਲਾ, ਨਹੀਂ ਬੰਦੇ ਬਾਹਰ ਧੱਕੇ ਖਾਈ ਜਾਂਦੇ ਨੇ, ਇਹਨਾਂ ਨੂੰ ਕੋਈ ਨਹੀਂ ਕਹਿੰਦਾ। ਜੇ ਤੇਰੇ ਮੇਰੇ ਵਰਗੀ ਕੋਈ ਬਾਹਰ ਉਹ ਕਰ ਲਵੇ, ਜਦੀ ਲੋਕ ਖੰਭਾਂ ਦੀਆਂ ਡਾਰਾਂ ਬਣਾ ਦਿੰਦੇ ਨੇ ਵੀ ਇਹਦਾ ਤਾਂ ਉਹ ਰੱਖਿਆ ਹੋਇਆ, ਇਹਨੇ ਫਲਾਨਾ ਰੱਖ ਲਿਆ, ਧਮਕੜਾ ਰੱਖ ਲਿਆ। ਦੇਖ ਲਾ।
ਨਹੀਂ ਲੋਕਾਂ ਦਾ ਕੀ ਆ, ਇਹ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਨੇਗੀਆਂ। ਨਾ ਤਾਂ ਲੋਕਾਂ ਨੇ ਘਰੇ ਕੁਝ ਖਾਣ ਨੂੰ ਦੇਣਾ ਹੋਣਾ ਆਪਾਂ ਨੂੰ, ਇਹ ਤਾਂ ਜ਼ਿੰਦਗੀ ਤਾਂ ਕੱਢਣੀ ਓ ਆ।
ਸੱਚੀ ਗੱਲ ਆ, ਹੁਣ ਜਦੋਂ ਆਪਦੇ ਵਾਲਾ ਨਹੀਂ ਪੁੱਛਦਾ ਭਾਈ, ਫਿਰ ਤਾਂ ਜਨਾਨੀ ਬਾਹਰ ਜਾਊਗੀ। ਹਾਂ
ਤੂੰ ਕੋਈ ਨਹੀਂ, ਆਜੂਗਾ ਲੋਟ, ਦੇਖੀ ਕਰਕੇ। ਬਾਕੀ ਨੀ ਧਿਆਨ ਦੇ ਲਈ, ਐਵੇਂ ਜੇ ਕੋਈ ਬਾਹਰ ਟਕਾ ਰੱਖੀ ਹੋਈ ਫੇਰ ਤੇਰਾ ਔਖਾ ਵਾ।
ਚੱਲ ਕੋਈ ਨਾ, ਦੇਖ ਲੈਨੀ ਆ।
ਚੰਗਾ ਮੈਂ ਤਾਂ ਜਾਨੀ ਆ, ਹੋਰ ਕਿਤੇ ਜੇ ਉੱਠ ਕੇ ਆਇਆ ਮੇਰੀ ਗੱਲ ਪੈ ਜੇ।
ਨਹੀਂ ਨਹੀਂ ਤੇਰੇ ਗੱਲ ਨਹੀਂ ਪੈਂਦਾ, ਐਂ ਤਾਂ ਬਥੇਰਾ ਚੰਗਾ ਗਾ, ਪਰ ਲੋਕਾਂ ਲਈ ਵੀ ਚੰਗਾ, ਮੇਰੇ ਲਈ ਜੇ ਵੱਡੇ ਨੂੰ ਮੌਤ ਪੈਂਦੀ ਹੈਗੀ, ਕੀ ਕਰਾਂ ਮੈਂ।
ਚੱਲ ਜਿਹੜੀਆਂ ਜਿਹੜੀਆਂ ਤੈਨੂੰ ਗੱਲਾਂ ਕਹੀਆਂ ਨੇ ਮੈਂ ਉਹ ਦੇਖ ਕਰਕੇ।
ਨਹੀਂ ਮੇਰੀ ਗੱਲ ਸੁਣ ਸੈਰੀ, ਕੱਪੜੇ ਲੀੜੇ ਦਾ ਕੀ ਆ, ਇਹ ਤਾਂ ਚੱਲ ਅਗਲੇ ਨੇ ਘੱਟ ਪਾ ਲਏ ਕਿ ਵੱਧ ਪਾ ਲਏ, ਜਿੰਨਾ ਚਿਰ ਬੰਦੇ ਨਾਲ ਜਨਾਨੀ ਖੁੱਲ ਕੇ ਜ਼ਿੰਦਗੀ ਨਹੀਂ ਜਿਉਂਦੀ, ਉਹ ਕੋਈ ਜ਼ਿੰਦਗੀ ਹੈ ਜੈਖਣੇ ਦੀ?
ਨਹੀਂ ਭੈਣੇ, ਗੱਲ ਤਾਂ ਤੇਰੀ ਠੀਕ ਹੈ, ਜੇ ਬੰਦਾ ਜਨਾਨੀ ਨੂੰ ਪੁੱਛੂਗਾ ਹੀ ਨਹੀਂ ਫਿਰ ਸਹੁਰੇ ਰਹੂ ਕਿਹਦੇ ਸਹਾਰੇ ਉਹ? ਆ ਇਕੱਲੇ ਪੈਸੇ ਟਕੇ ਕੱਪੜੇ ਨਾਲ ਤਾਂ ਜ਼ਿੰਦਗੀ ਕੱਢੀ ਨਹੀਂ ਜਾਂਦੀ।
ਹੋਰ ਸੱਚੀ ਗੱਲ ਆ, ਕਹਿੰਦੇ ਹੁੰਦੇ ਆ ਕੱਟਾ ਵੀ ਕੀਲੇ ਦੇ ਜ਼ੋਰ ਤੇ ਹੀ ਦੜਕਦਾ ਹੁੰਦਾਗਾ, ਜਦੋਂ ਕੀਲਾ ਹੀ ਕਮਜ਼ੋਰ ਹੋਵੇ।
ਉਹੀ ਤਾਂ ਗੱਲ ਹੈ।
ਬਾਕੀ ਤੂੰ ਆਪ ਹੀ ਸਮਝਦਾਰ ਆ।
ਚੱਲ ਤੂੰ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਹੋ ਜਾਊਗਾ ਸਾਰਾ ਕੁਝ ਸੈੱਟ। ਇੱਕ ਤਾਂ ਤੂੰ ਮਾੜੀ ਜਿਹੀ ਗੱਲ ਤੇ ਇੰਨੀ ਟੈਨਸ਼ਨ ਲੈ ਕੇ ਬਹਿ ਜਾਂਦੀ ਹੈ।
ਨਹੀਂ ਭੈਣੇ, ਤੇਰੇ ਲਈ ਇਹ ਮਾੜੀ ਜੀ ਗੱਲ ਆ, ਮੇਰੇ ਤਾਂ ਅੱਗ ਲੱਗਣਾ ਤਨ ਮਨ ਫੂਕਿਆ ਪਿਆ।
ਤੂੰ ਨਾ ਕੋਈ ਨਹੀਂ, ਤੂੰ ਦੇਖ ਤੜਕੇ ਲਿਸ਼ਕ ਪੁਸ਼ਕ ਕੇ ਬੈਠੀ ਕਰੂਗਾ, ਦੇਖੂਗਾ। ਤੂੰ ਜਨਾਨੀ ਵਾਲੇ ਡੋਰੇ ਜੇ ਪਾ ਨਾ ਤੇ ਘਰ ਵਾਲਾ ਤੇਰਾ ਸੁੱਖ ਨਾਲ।
ਨਹੀਂ ਉਹ ਤਾਂ ਕਹਿੰਦਾ ਮੈਨੂੰ ਤਾਂ ਪਿਆਰ ਨਾਲ ਬੋਲ ਹੀ ਨਾ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਪਿਆਰ ਚੀਜ਼ ਕੀ ਹੁੰਦੀ ਆ ਜੈ ਵੱਡੇ ਦਾ।
ਤੂੰ ਨਾ ਉਹਦੇ ਪਹਿਲਾਂ ਮਨ ਦੀ ਗੱਲ ਜਾਣ ਵੀ ਉਹ ਭਾਲਦਾ ਕੀ, ਉਹਦੇ ਦਿਲ 'ਚ ਕੀ ਚੱਲਦਾ ਹੈਗਾ, ਕੀ ਪਤਾ ਉਹਨੂੰ ਗੱਲ ਹੀ ਕਿਸੇ ਹੋਰ ਟੈਨਸ਼ਨ ਦੀ ਹੋਵੇ।
ਚਲ ਕੋਈ ਨਾ, ਦੇਖਦੀ ਆ ਕੀ ਕਰਦਾ ਕੀ ਨਹੀਂ ਕਰਦਾ।
ਚੱਲ ਚੰਗਾ ਭੈਣੇ, ਮੈਂ ਤਾਂ ਜਾਂਦੀ ਹਾਂ।
ਚੰਗਾ। ਲੈ ਚੱਲ ਆ ਸੈਰੀ ਵਾਲੀ ਗੱਲ ਹੀ ਅਜਮਾ ਕੇ ਦੇਖਦੀ ਆ, ਕੀ ਪਤਾ ਹੁੰਦਾ ਕਿਸੇ ਲਾਈਨ ਤੇ ਆਈ ਜਾਵੇ। ਦੇਖਾਂ ਮਾਰਾਂ ਬਾਜ।
ਓਏ ਯਾਰ,
ਓਹੋ ਕੀ ਹੋ ਗਿਆ?
ਕਿਉਂ ਨੀਂਦ ਖਰਾਬ ਕਰਦੀ ਹੁੰਨੀ ਐ ਮੇਰੀ?
ਮੈਂ ਤਾਂ ਚਾਹ ਲੈ ਕੇ ਆਈ ਸੀ ਤੁਹਾਨੂੰ।
ਚਾਹ ਲੈ ਕੇ ਆਈ ਸੀ, ਆਪੇ ਬਣਾ ਕੇ ਪੀ ਲਓ, ਮੇਰੇ ਟੁੱਟੇ ਨਹੀਂ ਹੈਗੇ।
ਮੈਨੂੰ ਤਾਂ ਨਾ ਸੱਚੀ ਗੱਲ ਲੱਗਦੀ ਆ ਵੀ ਤੁਹਾਡਾ ਨਾ ਬਾਹਰ ਚੱਕਰ ਚੱਲਦਾ ਹੋਣਾ।
ਚੱਲਦਾ ਐ, ਤੈਨੂੰ ਕੀ ਐ?
ਹਾਏ ਮੈਂ ਮਰ ਜਾ, ਦੇਖ ਲਾ ਨਾ ਜਦੋਂ ਮੈਂ ਹੈਗੀ ਆ ਬਾਹਰ ਕੀ ਲੈਣ ਜਾਣਾ ਤੈਂ? ਮੇਰੇ 'ਚ ਤੈਨੂੰ ਦੱਸ ਕੀ ਕਮੀ ਆ?
ਮੇ ਸਾਰੀ ਉਹ ਕਮੀਆਂ ਨੇ, ਕੀ ਨਹੀਂ ਕਮੀ?
ਫਿਰ ਤੂੰ ਮੈਨੂੰ ਦੱਸ, ਮੈਂ ਉਹ ਕਮੀਆਂ ਦੂਰ ਕਰ ਲੂੰਗੀ।
ਨਹੀਂ ਦੂਰ ਕਰ ਸਕਦੀ ਤੂੰ ਉਰੇ ਤੋਂ ਇੱਕ ਬਸ ਮੇਰਾ ਪੈਂਡਾ ਛੱਡ ਦੇ, ਉਰੇ ਤੋਂ ਵਗ ਜਾ ਬੈਗ ਬੰਨ ਕੇ, ਬਸ ਗੱਲ ਖਤਮ।
ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਇੱਥੇ ਹੀ ਰਹੂੰਗੀ।
ਨਹੀਂ ਜਾਂਦੀ, ਬਸ ਖੁੰਝੇ 'ਚ ਬੈਠੀ ਰਹਿ।
ਜਦੋਂ ਮੈਂ ਵੀ ਮੇਰੀ ਗੱਲ ਸੁਣਦਾ, ਵਿਆਹ ਕੇ ਆਈ ਹੋਈ ਆ, ਨਿਕਲ ਕੇ ਨਹੀਂ ਆਈ ਹੋਈ।
ਬਸ ਫਿਰ ਇੱਕ ਖੁੰਝੇ 'ਚ ਬੈਠੀ ਰਿਹਾ ਕਰ, ਮੈਨੂੰ ਟੋਕ ਟਕਾਈ ਨਾ ਕਰਿਆ ਕਰ ਜੇ ਵਿਆਹ ਕੇ ਆਈ ਹੈ ਬਸ।
ਦੇਖਿਓ ਮੈਂ ਤੁਹਾਨੂੰ ਸੋਹਣੀ ਨਹੀਂ ਲੱਗਦੀ?
ਨਹੀਂ ਲੱਗਦੀ। ਹੋਰ ਦੱਸ, ਨਹੀਂ ਲੱਗਦੀ?
ਕਦੇ ਮੇਰੇ ਨਾਲ ਵੀ ਪਿਆਰ ਦੀਆਂ ਗੱਲਾਂ ਕਰ ਲਿਆ ਕਰੋ।
ਉਹ ਪਰਾਂ ਮਰ, ਪਿਆਰ ਦੀਆਂ ਗੱਲਾਂ ਕਰ ਲੈ ਤੇਰੇ ਨਾਲ, ਰਾਂਝੀ ਨਾਲ ਬੜੀ ਨਾਲ, ਕਿੱਥੇ ਮੇਰੇ ਮੱਥੇ ਮਾਰੀ ਐ।
ਤੁਸੀਂ ਦੇਖਿਓ ਮੈਨੂੰ ਸਮਝਣ ਦੀ ਤਾਂ ਕੋਸ਼ਿਸ਼ ਕਰੋ।
ਭੈਣ ਦਾ ਸੋਨੇ ਵਰਗਾ ਜਵਾਕ ਗਾਲਤਾ ਮੇਰੇ ਸਾਲਿਆਂ ਨੇ।
ਫਿਰ ਇਹ ਤਾਂ ਹੁਣ ਤੁਹਾਡੇ ਮਾਂ-ਬਾਪ ਨੂੰ ਚਾਹੀਦਾ ਸੀ ਰਿਸ਼ਤਾ ਕਰਨ ਲੱਗੇ ਪਹਿਲਾਂ ਸੋਚ ਲੈਂਦੇ ਨਾ, ਜੇ ਤੁਹਾਡੀ ਕੋਈ ਨਿਗਾਹ 'ਚ ਹੈਗੀ ਸੀ ਤੁਸੀਂ ਪਹਿਲਾਂ ਦੱਸ ਦਿੰਦੇ।
ਹੈਗੀ ਸੀ, ਹੋਰ ਦੱਸ। ਹੈਗੀ ਸੀ, ਹਾਂ ਹੈਗੀ ਸੀ।
ਹੁਣ ਵੀ ਉਹੀ ਆ?
ਹਾਂ, ਹੁਣ ਵੀ ਉਹੀ ਹੈ, ਦੱਸ।
ਤੇ ਫਿਰ ਹੁਣ ਮੇਰਾ ਕੀ ਬਣੂਗਾ?
ਮੈਂ ਤੇਰਾ ਕਸੂਰ ਇਹੀ ਹੈ, ਤੂੰ ਪਰਲੇ ਖੁੰਝੇ ਜਾ ਕੇ ਪੈ ਜਾ ਕਰ, ਮੇਰੇ ਨਾਲ ਕਮਰੇ 'ਚ ਨਹੀਂ ਮੇਰੇ ਜਾਣ ਦੀ ਲੋੜ, ਮੇਰੇ ਲਵੇ ਰਾਤ ਨੂੰ ਉਰੇ ਮੰਜਾ ਡਾਹਣ ਦੀ ਲੋੜ ਨਹੀਂ, ਮੈਨੂੰ ਬੁਲਾਇਆ ਨਾ ਕਰ, ਮੈਨੂੰ ਚਾਹ ਨਾ ਦਿਆ ਕਰ, ਮੈਂ ਆਪੇ ਖਾ ਲੂੰਗਾ ਬਸ।
ਦੇਖਿਓ
ਆਹ ਡਰਾਮੇ ਨਾ ਕਰ, ਆਹ ਖੇਖਣ ਨਾ ਕਰ ਮੇਰੇ ਲਵੇ। ਹਾਂ, ਆਹ ਖੇਖਣ ਲੱਗੀ ਕਰਨ।
ਦੇਖਿਓ,
ਮੈਨੂੰ ਤੇਰਾ ਰੋਣਾ 1% ਵੀ ਨਹੀਂ ਹੈਗਾ, ਮਤਲਬ ਮੇਰੇ ਤੇ ਕੋਈ ਇਫੈਕਟ ਨਹੀਂ ਪੈਂਦਾ ਵੀ ਤੂੰ ਰੋ ਰਹੀ ਹੈ, ਮੈਨੂੰ ਕੋਈ ਤਰਸ ਆ ਜਾਊਗਾ। ਮੈਨੂੰ ਤੇਰੇ ਤੇ ਕੋਈ ਤਰਸ ਨਹੀਂ ਹੁੰਦਾ, ਉਹ ਨਿਕਲ ਜਾ ਬਸ।
ਦੇਖਿਓ, ਮੇਰੀ ਜ਼ਿੰਦਗੀ ਕਿਉਂ ਖਰਾਬ ਕਰਦੇ ਹੋ ਤੁਸੀਂ?
ਹਾਂ, ਜੇ ਤਾਂ ਤੂੰ ਉਰੇ ਰਹਿਣਾ ਹੈ, ਇੱਕ ਖੁੰਝੇ 'ਚ ਲੱਗ ਕੇ ਰਹਿ ਸਕਦੀ ਹੈ, ਨਹੀਂ ਬੈਗ ਬੰਨ ਕੇ ਅੱਜੇ ਜਾ। ਨਾਲੇ ਜਿਹੜਾ ਹੱਥ ਜੇ ਲਾਉਣੀ ਹੈ ਨਾ ਮੇਰੇ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ, ਬਿਲਕੁਲ ਵੀ। ਇਹ ਤੈਨੂੰ ਬਹੁਤ ਮਹਿੰਗਾ ਪਊਗਾ।
ਦੇਖਿਓ, ਤੁਸੀਂ ਦੱਸੋ, ਜੇ ਹੁਣ ਮੈਂ ਇੱਥੇ ਰਹੂੰ ਤਾਂ ਕਾਹਦੇ ਸਹਾਰੇ ਰਹੂੰਗੀ? ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਂਦਾ, ਇਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਥੋੜੀ ਹੈਗਾ।
ਉਹ ਨਾ ਰਹਿ, ਹੱਥ ਬੰਨਿਆ ਕੂਣੀਆਂ ਤੱਕ ਦੇ, ਜੇ ਉਰੇ ਨਹੀਂ ਰਹਿ ਸਕਦੀ ਤਾਂ ਵਗ ਜਾ। ਕਿੰਨੇ ਕੁ ਵਾਰੀ ਕਹਾਂ, ਆ ਖੇਖਣ ਨਾ ਕਰ ਮੇਰੇ ਲਵੇ, ਨਿਕਲ ਮੇਰੇ ਕਮਰੇ ਚ ਬਾਹਰ ਨਿਕਲ ਬੋਲ ਮੋਹ। ਇਹ ਦਿਮਾਗ ਖਰਾਬ ਕਰ ਦਿੰਦੀ ਹੈ ਤੜਕੀ ਹੋ ਕੇ, ਪਹਿਲਾਂ ਬਾਹਰੋਂ ਕਰਤਾ ਹੀ ਪੂਰੇ ਕਰਤਾ।
ਲੈ, ਦੇਖਦੀ ਆ ਕਿੰਨਾ ਟਾਈਮ ਹੋ ਗਿਆ, ਉਹਨੂੰ ਤਾਂ ਕਦੇ ਮੇਰੀ ਯਾਦ ਆਈ ਨਹੀਂ। ਚੱਲ ਮੈਂ ਹੀ ਯਾਦ ਕਰ ਲੈਂਦੀ ਆ, ਕਰਦੀ ਆ ਫੋਨ ਉਹਨੂੰ ਮੈਂ, ਜੇ ਚੱਕ ਲਿਆ। ਹੈਲੋ।
ਹੈਲੋ, ਹਾਂਜੀ, ਕੌਣ?
ਹਾਂਜੀ, ਪਛਾਣਿਆ ਨੀ ਤੁਸੀਂ ਮੈਨੂੰ?
ਨਾ ਜੀ, ਨਵਾਂ ਜਿਹਾ ਨੰਬਰ ਆ ਜੀ, ਪਹਿਲਾਂ ਤਾਂ ਕਦੇ ਇਸ ਨੰਬਰ ਤੋਂ ਫੋਨ ਨਹੀਂ ਆਇਆ।
ਮੈਂ ਕਿਰਨ ਬੋਲਦੀ ਹਾਂ।
ਕਿਰਨ?
ਹਾਂਜੀ।
ਅੱਛਾ, ਕੀ ਹਾਲ ਨੇ ਸਰਕਾਰਾਂ ਦੇ?
ਬਸ ਵਧੀਆ ਜੀ, ਤੁਸੀਂ ਦੱਸੋ?
ਅੱਜ ਇੰਨੇ ਹੈਂ ਅੱਜ ਇੰਨੇ ਦਿਨਾਂ ਬਾਅਦ ਕਿਵੇਂ ਯਾਦ ਆ ਗਈ?
ਲੈ, ਤੁਹਾਡੇ ਨਾਲ ਜਿਹੜੇ ਮੈਂ ਦਿਨ ਕੱਢੇ ਸੀ ਉਹ ਕਿਤੇ ਮੈਂ ਭੁੱਲ ਸਕਦੀ ਆਂਗੀ, ਦੱਸੋ ਮੈਨੂੰ? ਵਿਆਹ ਕਰਾਉਣਾ ਤਾਂ ਮੇਰੀ ਮਜਬੂਰੀ ਸੀਗੀ। ਕਹਿੰਦੇ ਹੁੰਦੇ ਜਿਹੜੇ ਇੱਕ ਵਾਰੀ ਦਿਲ ਦੇ ਵਿੱਚ ਵੱਸ ਜਾਂਦੇ ਆ ਨਾ, ਉਹ ਫਿਰ ਮਸਾਂ ਹੀ ਨਿਕਲਦੇ ਹੁੰਦੇ ਆ, ਪਰ ਮੇਰੇ ਤਾਂ ਨਾ ਹਜੇ ਤੱਕ ਵੀ ਨਹੀਂ ਨਿਕਲਿਆ ਤੂੰ।
ਉਹ ਜਾਣਦੇ ਜਾਣਦੇ, ਮੇਰੇ ਨਾਲ ਮਿੱਠੀਆਂ ਨਾ ਮਾਰ, ਮੈਨੂੰ ਪਤਾ ਹੈ ਜੇ ਮੈਂ ਦਿਲ 'ਚ ਹੁੰਦਾ ਤੇਰੇ ਤਾਂ 7 ਸਾਲ ਕਿਵੇਂ ਲੰਘਦੇ ਤੇਰੇ।
ਨਹੀਂ ਨਹੀਂ ਜਾਂਟੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅੱਜ ਨਾ ਮੈਂ ਬਹੁਤ ਦੁਖੀ ਸੀਗੀ, ਮੈਂ ਤੈਨੂੰ ਤਾਂ ਹੀ ਫੋਨ ਲਾਇਆ ਸੀ। ਮੈਂ ਤੇਰੇ ਨਾਲ ਨਾ ਬਹੁਤ ਜ਼ਰੂਰੀ ਗੱਲਾਂ ਕਰਨੀਆਂ ਨੇ, ਕੀ ਤੂੰ ਮੈਨੂੰ ਮਿਲ ਸਕਦਾ?
ਚੱਲ ਦੇਖਦਾ, ਜੇ ਜ਼ਿਆਦਾ ਮਜਬੂਰੀ ਆ ਤਾਂ ਕੋਈ ਗੱਲ ਨਹੀਂ, ਆ ਜਾਊਂਗਾ। ਕਿੱਥੇ ਆਵਾਂ ਬੋਲ?
ਲੈ, ਇਹ ਕਿਹੜੀ ਗੱਲ ਹੋਈ? ਉਹੀ ਜੰਟਾ ਸੀ ਜਦੋਂ ਮੇਰੇ ਅੱਧੇ ਬੋਲ ਦੇ ਵਿੱਚ ਆਂਦਾ ਸੀ। ਅੱਜ ਮੈਨੂੰ ਤੂੰ ਮਜਬੂਰੀ ਕਹਿ ਕੇ ਇਹ ਸੁਣਾਤਾ ਕਿ ਮੈਂ ਦੇਖਦਾਂਗਾ ਵੀ ਜੇ ਮੇਰਾ ਟਾਈਮ ਲੱਗ ਗਿਆ ਹੈ।
ਚੱਲ ਕੋਈ ਨਹੀਂ, ਘਬਰਾਉਣੀ ਕਾਹਤੋਂ ਆ, ਆ ਜਾਣਾ। ਬੋਲ ਕਿੱਥੇ ਆਵਾਂ?
ਹਾਂ, ਤੂੰ ਐਂ ਕਰ, ਸਾਡੇ ਘਰੇ ਨਾ ਅੱਜ ਕੋਈ ਨਹੀਂ ਹੈਗਾ, ਤੂੰ ਮੇਰੇ ਘਰੇ ਹੀ ਆ ਜਾ।
ਉਹ ਦੇਖੀ ਕਿਤੇ ਟੰਬੇ ਪਵਾ ਦੇ।
ਓਹੋ, ਤੇਰੇ ਨਾਲੋਂ ਤਾਂ ਨਾ ਪਹਿਲਾਂ ਮੈਂ ਖਾਊਂਗੀ ਟੰਬੇ। ਤੇਰੇ ਤੇ ਨਾ ਮੈਂ ਇੱਕ ਆਂਚ ਵੀ ਨਹੀਂ ਆਉਣ ਦਿੰਦੀ ਹੈਗੀ। ਨਾਲੇ ਪਤਾ ਤੈਨੂੰ ਮੇਰਾ ਵੀ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਆ।
ਚੱਲ ਕੋਈ ਨਹੀਂ, ਮੈਂ ਜ਼ਰੂਰ ਮਿਲਣ ਆਊਂਗਾ ਤੈਨੂੰ।
ਹਾਂ, ਤੂੰ ਮੇਰੇ ਨਾਲ ਵਾਅਦਾ ਕਰ ਵੀ ਤੂੰ ਜ਼ਰੂਰ ਆਵੇਂਗਾ ਨਾ?
ਮਹਾ ਪੱਕਾ ਵਾਅਦਾ ਹੈ, ਪਹਿਲਾਂ ਕਦੇ ਜੰਟਾ ਵਾਅਦਾ ਕਰਕੇ ਭੁੱਲਿਆ?
ਉਹ ਤਾਂ ਮੈਂ ਮੰਨਦੀ ਆ ਵੀ ਜਿਹੜੇ ਤੇ ਮੇਰੇ ਨਾਲ ਵਾਅਦੇ ਕੀਤੇ ਸੀ ਸਾਰੇ ਨਿਭਾਏ ਨੇ। ਇੱਕ ਮੈਨੂੰ ਹੀ ਮਜਬੂਰੀ ਵੱਸ ਪੈਣਾ ਪੈ ਗਿਆ ਕਿ ਮੈਨੂੰ ਵਿਆਹ ਇੱਥੇ ਕਰਾਉਣਾ ਪੈ ਗਿਆ। ਚਲ ਕੋਈ ਨਾ, ਬਾਕੀ ਸਾਰੀ ਗੱਲ ਜਦੋਂ ਤੂੰ ਮੇਰੇ ਕੋਲ ਆਏਂਗਾ ਨਾ, ਮੈਂ ਤੈਨੂੰ ਉਦੋਂ ਦੱਸੂੰਗੀ।
ਆਵਾਂ ਕਦ?
ਤੂੰ ਅੱਜ ਹੀ ਆ ਜਾ।
ਪੱਕੀ ਗੱਲ ਹੈ?
ਹਾਂਜੀ ਹਾਂਜੀ, ਪੱਕੀ ਗੱਲ।
ਚੱਲ ਠੀਕ ਹੈ, ਮੈਂ ਆਉਣਾ ਫਿਰ।
ਠੀਕ ਹੈ, ਆ ਜਾ, ਜ਼ਰੂਰ ਆ ਜੀ।
ਮਹਾ ਫਿਕਰ ਨਾ ਕਰ।
ਠੀਕ ਹੈ, ਓਕੇ, ਬਾਏ।
ਬਾਏ।
ਲੈ, ਕਹਿੰਦਾ ਨਾ ਮੈਂ ਆ ਜਾਨਾ, ਅੱਧ ਬੋਲ ਚ ਭੱਜਿਆ ਆਉਂਦਾ। ਇੱਕ ਆ ਮੇਰੇ ਘਰ ਵਾਲਾ ਜਿਹੜਾ ਮੈਂ ਤੋਂ ਹੱਥ ਲਵਾ ਕੇ ਵੀ ਰਾਜੀ ਨਹੀਂ ਹੈਗਾ। ਉਦੋਂ ਤਾਂ ਨਾ ਮੇਰੇ ਮਾਂ-ਬਾਪ ਨੇ ਮੈਨੂੰ ਮੂਹਰੇ ਹੋ ਹੋ ਕੇ ਕਿਹਾ ਵੀ ਨਹੀਂ, ਤੂੰ ਉਹਦਾ ਖਹਿੜਾ ਛੱਡ ਦੇ, ਤੂੰ ਇਹਦੇ ਨਾਲ ਵਿਆਹ ਕਰਾ ਲਾ, ਵਧੀਆ ਜ਼ਮੀਨ ਆ। ਪਰ ਜ਼ਮੀਨ ਨੂੰ ਕੀ ਚੱਟਣਾ ਮੈਂ, ਜਦੋਂ ਮੇਰਾ ਦਿਲ ਹੀ ਖੁਸ਼ ਨਹੀਂ ਹੈਗਾ ਕਿ ਮੈਨੂੰ ਮੇਰੇ ਘਰ ਵਾਲਾ ਸਮਝਦਾ ਹੀ ਨਹੀਂ ਕੁਛ।